ਭਾਈ, ਤੁਸੀਂ ਸਪੋਰਟ ਕਰੋ।
ਇਹਨਾਂ ਨੂੰ ਰੋਕ ਲਾ।
ये पर्दा हटा दो। जहां मिले दो, जहां नजर होती टकरार।
Vote for Neetu.
यही है, दिल पर हाथ रख के कह दो हमसे प्यार नहीं है।
दिल की बातें दिल वाले जो ये भी ना जाने।
ये पहले बताते, बारात लेके आते, हम प्यार करने वाले हैं, कोई गैर नहीं। अरे हम
ਸਿੱਧੂ ਮੂਸੇਵਾਲੇ ਬੰਦਾ ਵੀ ਤਾੜੀਆਂ ਮਾਰ ਦੇ। Thank you, ਬਹੁਤ ਬਹੁਤ ਮਿਹਰਬਾਨੀ। ਤੇ ਵੈਸੇ ਤੁਸੀਂ ਮੇਰਾ ਗਾਣਾ ਸੁਣਿਆ ਨਾ, ਡੀਜੀਪੀ ਪੰਜਾਬ ਦਾ, ਡੀਜੀਪੀ ਪੰਜਾਬ ਦਾ, ਸ਼ਹਿਰੋਂ ਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਉਹ ਬੱਲੇ ਕਰਦਾ ਹੈ ਜਿਹੜਾ ਬੰਦਾ ਗੱਪ ਬੱਲੀਏ, ਨਿਕਾਲਦਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੱਤਾ ਜਦੋਂ ਪੱਟ ਬੱਲੀਏ। ਓ ਡੀਜੀਪੀ ਪੰਜਾਬ ਦਾ, ਉਹ ਬੱਲੇ ਡੀਜੀਪੀ ਪੰਜਾਬ ਦਾ।
ਨੂੰ ਕਾਮਯਾਬ ਬਣਾਓ ਤੇ ਫਿਰ ਨਾਲ ਹੀ ਗਾਣਾ ਸੁਣੋ। ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ, ਕੱਢ ਕੇ ਲਾ ਕੇ ਵੋਟਾਂ ਮੇਰੇ ਦਿੱਤਾ ਲੀਡਰਾਂ ਨੇ ਤਾਂ।
ਅੱਜ ਇੱਥੇ ਵੋਟਾਂ ਪੱਕੀਆਂ ਕਰ ਰਹੇ ਹਾਂ ਜੀ। ਰਕਬਾ ਦੇ ਸਭ ਤੋਂ ਵੱਡੇ ਇੱਥੇ ਜ਼ੂਮ ਮੈਂ ਦੇਖਿਆ ਸਵੇਰ ਦਾ, ਤੇ ਦੁਪਹਿਰੇ ਮੈਂ ਕੰਪੇਨਿੰਗ ਕਰਕੇ ਆਇਆ, ਮੈਂ ਉਸ ਤੋਂ ਬਾਅਦ ਇੱਥੇ ਆਇਆ। ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਵੋਟ ਤੈਨੂੰ ਵੈਸਟ ਵਿੱਚ ਪਏਗੀ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਚੋਰ ਨਿਸ਼ਾਨ ਹੈ, ਹਾਂ, ਸ਼ਟਰ 9 ਨੰਬਰ ਹੈ ਬਟਨ। 19 ਤਰੀਕ ਨੂੰ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰਨਗੇ। ਸਾਰੇ ਲੋਕਾਂ ਨੇ ਵਾਅਦਾ ਕੀਤਾ ਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਹਾਂਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਪੈਂਦਾ ਜੀ, ਬਹੁਤ ਵਧੀਆ, ਜ਼ਿਆਦਾ ਵੋਟਾਂ ਨਾਲ ਜਿੱਤਾਂਗੇ ਜੀ। ਹੁਣ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈਗਾ, ਹੁਣ ਸਭ ਤੋਂ ਮੈਂ ਅੱਗੇ ਚੱਲ ਰਿਹਾ। ਇੱਥੋਂ ਤੱਕ ਕਿ ਐਨਆਰਆਈ ਦੀ ਰਿਪੋਰਟ ਵੀ ਚੈੱਕ ਕਰ ਲਓ, ਉਹ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਭ ਤੋਂ ਅੱਗੇ ਨੀਟੂ ਜਾ ਰਿਹਾ ਜੀ। ਚਲੋ ਮੈਂ ਕਹਿੰਦਾ ਮੈਂ ਨਹੀਂ ਜਿੱਤਣਾ, ਪਰ ਐਨਆਰਆਈ ਦੀ ਰਿਪੋਰਟ ਥੋੜ੍ਹੀ ਝੂਠ ਮਾਰ ਸਕਦੀ ਹੈ। ਰਿਪੋਰਟ ਆਈ ਆ ਕਿ ਇਹ ਸਾਰੇ ਹਾਰਦੇ ਪਏ ਆ, ਵੀ ਕੱਲਾ ਨੀਟੂ ਜਿੱਤਦਾ ਪਿਆ, ਸਾਰੇ ਹਾਰ ਜਾਣੇ ਆ। ਇਹ ਸਾਰੇ ਹਾਰ ਜਾਣੇ ਆ, ਕੱਲਾ ਨੀਟੂ ਜਿੱਤਣਾ। ਐਨਆਰਆਈ ਦੀ ਰਿਪੋਰਟ ਕਦੀ ਝੂਠ ਨਹੀਂ ਮਾਰ ਸਕਦੀ, ਕਿਉਂਕਿ ਉਹਨਾਂ ਨੇ ਸਰਵੇ ਕੀਤਾ ਹੁੰਦਾ। ਜੇ ਸਰਵੇ ਰਿਪੋਰਟ ਕਹਿ ਰਹੀ ਹੈ ਤੇ ਫਿਰ ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਇਸ ਦੇ ਨਾਲ ਲੋਕਾਂ ਦਾ ਬੜਾ ਪਿਆਰ ਹੈਗਾ।
ਨਹੀਂ ਪਿਆਰ ਹੈਗਾ ਜੀ, ਉਹ ਟੁੱਟ ਗਿਆ ਜੀ।
ਕਿਸ ਤਰ੍ਹਾਂ?
ਐਨਆਰਆਈ ਰਿਪੋਰਟ ਝੂਠ ਨਹੀਂ ਮਾਰ ਸਕਦੀ। ਲੋਕਤੰਤਰ ਹੈ, ਲੋਕਤੰਤਰ ਆਸ਼ੂ ਨੂੰ ਵੋਟ ਨਹੀਂ ਪੈਣੀ।
ਸੰਜੀਵ ਅਰੋੜਾ।
ਉਹਨੂੰ ਵੀ ਨਹੀਂ ਪੈਣੀ।
ਅੱਛਾ, ਇਹ ਰਿਪੋਰਟ ਜਿਹੜੀ ਦੱਸ ਰਹੇ ਹੋ, ਕਿੱਥੋਂ ਮਿਲਦੀ ਹੈ ਰਿਪੋਰਟ?
ਇਹ ਰਿਪੋਰਟ ਸਰਕਾਰ ਦਿੰਦੀ ਹੈ ਜੀ। ਐਨਆਰਆਈ ਰਿਪੋਰਟ ਦਿੰਦੀ ਹੈ ਸਰਕਾਰ, ਗੁਪਤ ਰਿਪੋਰਟ ਦਿੰਦੀ ਹੈ ਵੀ ਉਹ ਜਾਂਚ ਕੀਤੀ ਜਾਂਦੀ ਐਨਆਰਆਈ ਟੀਮ ਵੱਲੋਂ ਕਿ ਕਿਹਦੇ ਵੱਲ ਲੋਕੀ ਜ਼ਿਆਦਾ ਹੈ, ਕਿਹਨੂੰ ਲੋਕੀ ਪਸੰਦ ਕਰ ਰਹੇ ਆ, ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਕਰ ਰਹੇ ਆ।
ਪੱਛਮੀ ਇਲਾਕੇ 'ਚ ਕਿੰਨੇ ਵਾਰਡ ਨੇ?
ਉੱਥੇ ਵਾਰਡ ਤਾਂ ਨਹੀਂ ਮੈਂ ਪਤਾ ਕਰਕੇ ਘੁੰਮ ਕੇ ਆਇਆ ਮੈਂ, 165 ਵਾਰਡ ਹੈ ਜੀ। ਇਹ ਲੱਗ ਦਿੱਤਾ। ਉਲਟਾ ਲੋਕਾਂ ਨੇ ਮੈਨੂੰ ਕਿਹਾ ਵੀ ਤੈਨੂੰ ਅਸੀਂ ਹੈਲਪ ਕਰਾਂਗੇ ਔਰ
ਪੈਸੇ ਵੱਲੋਂ ਵੀ ਸਪੋਰਟ ਕਰਾਂਗੇ, ਵੋਟ ਵੱਲੋਂ ਵੀ ਸਪੋਰਟ ਕਰਾਂਗੇ।
ਗਨਮੈਨ ਕਿੱਥੇ ਹੈ?
ਸਰ, ਗਨਮੈਨ ਉੱਧਰ ਖੜੇ ਜੀ।
ਕਿੰਨੇ ਗਨਮੈਨ ਮਿਲੇ?
ਦੋ ਗਨਮੈਨ ਮਿਲੇ ਜੀ।
ਤੇ ਹਾਲ ਕਿੱਦਾਂ ਦਾ, ਕੀ ਕਿਸ ਤਰ੍ਹਾਂ ਘੁੰਮ ਰਹੇ ਹੋ ਉਹਨਾਂ ਨੂੰ ਨਾਲ ਲੈ ਕੇ ਗਰਮੀ?
ਨਹੀਂ, ਆਪਾਂ ਦੇਖੋ ਆਪਣਾ ਕਰ ਰਹੇ ਹਾਂ, ਯਾਨੀ ਕਿ ਜੇ ਕਾਰ ਤੇ ਕਰਾਂਗਾ ਲੋਕਾਂ ਨਜ਼ਰ ਨਹੀਂ ਆਊਂਗਾ, ਜਾਂ ਹੁਣ ਮੈਂ ਉਹ ਮਤਲਬ ਕਿ ਕਿੱਦਾਂ ਕਰਾਂ ਜੀ, ਇਹੀ।
ਤੁਸੀਂ ਕੱਲ੍ਹ ਨੂੰ ਐਮਐਲਏ ਬਣਦੇ ਹੋ ਤਾਂ ਤੁਹਾਡਾ ਵਿਜ਼ਨ ਕੀ ਕੀ?
ਉਹ ਪੱਕਾ ਜੀ, ਪੱਕਾ। ਦੇਖੋ, ਐਨਆਰਆਈ ਜਾਂਚ ਕਦੀ ਝੂਠ ਨਹੀਂ ਮਾਰ ਸਕਦੀ। ਨਾ ਸੰਜੀਵ ਅਰੋੜਾ ਜਿੱਤਣਾ ਵਾ ਤੇ ਨਾ ਜਿੱਤਣਾ ਆਸ਼ੂ। ਇਹ ਗਰੰਟੀ ਲਿਖਾ ਲਓ ਮੇਰੇ ਤੋਂ ਕੋਰੇ ਕਾਗਜ਼ ਤੇ।
ਤੁਹਾਡਾ ਕੌਣ ਆ ਰਿਹਾ?
ਮੈਂ ਇਕੱਲਾ ਸਟਾਰ ਬਹੁਤ ਆ। ਔਰ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਉਹ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਨੀ ਮੈਂ ਅਸਲੇ ਤੇ ਗਾਉਣ ਲਾ ਦਿੱਤੇ। ਹਾ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾ ਦਿੱਤੇ। ਇੱਕ ਗਾਣਾ ਹੋਰ ਵੋਟਾਂ ਤੇ ਬਣਾਇਆ ਮੈਂ, ਜੇ ਕਹੋ ਤੇ ਸੁਣਾਵਾਂ?
ਸੁਣਾਓ, ਸੁਣਾਓ, ਸੁਣਾਓ।
ਕਦੇ ਚਾਅ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵੀਐਮ ਦੇ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੋਟਾਲਾ, ਕਰੋਨਾ ਤੇ ਸਰਕਾਰ ਹੁਣ ਬੈਠੀ ਹੁਣ ਕਿਉਂ ਮੌਨ, ਕਿਉਂਕਿ ਸਰਕਾਰ ਨੇ ਨਵੇਂ ਪੱਤੇ ਚੱਲਣੇ ਆ। ਦੇਖੋ, ਜਦ ਵੀ ਆਂਦਾ ਕਰੋੜਪਤੀ ਟਿਕਟ ਲੈ ਕੇ ਜਾਂਦਾ, ਜਦ ਵੀ ਆਂਦਾ ਅਰਬਪਤੀ ਟਿਕਟ ਲੈ ਕੇ ਜਾਂਦਾ, ਇੱਕ ਆਮ ਨਾਗਰਿਕ। ਔਰ ਮੈਂ ਵੱਡੀ ਗੱਲ ਕਹੂੰਗਾ, ਜੇ ਮੈਂ ਜਿੱਤ ਗਿਆ ਇਸ ਲੁਧਿਆਣੇ ਤੋਂ, ਲੁਧਿਆਣਾ ਇੱਕ ਤਾਜ ਮਹਿਲ ਬਣ ਜਾਣਾ। ਦੇਖੋ, England, Bollywood, America, USA, Canada, France, Italy, Japan, ਉਹ ਸਾਰਿਆਂ ਨੇ ਕਹਿਣਾ ਨੀਟੂ ਨੌ ਵਾਰੀ ਲਗਾਤਾਰ ਹਾਰਿਆ, ਲੁਧਿਆਣਾ ਸ਼ਹਿਰ ਦੇ ਵਿੱਚ ਜਿੱਤਿਆ। ਆਪਾਂ ਦੇਖੋ, ਰੋਟੀ ਤਾਂ ਆਪਾਂ ਹਰ ਕੋਈ ਖਾਂਦੇ ਆ, ਕੋਈ ਥੋੜ੍ਹੀ ਖਾਂਦਾ, ਕੋਈ ਜ਼ਿਆਦਾ ਖਾਂਦਾ, ਕੋਈ ਜ਼ਿਆਦਾ ਕਮਾਉਂਦਾ, ਕੋਈ ਘੱਟ ਕਮਾਉਂਦਾ, ਪਰ ਜਿਹੜਾ ਨਾਮ ਹੈ ਨਾ, ਇਹ ਨਾਮ ਲੁਧਿਆਣਾ ਵਾਸੀਆਂ ਨੂੰ ਜਿਹੜਾ ਬੈਸਟ ਵਾਲੇ ਨੂੰ ਮਿਲ ਰਿਹਾ ਨਾ, ਇਹ ਤੋਂ ਉੱਤੇ ਵੱਡਾ ਨਾਮ ਨਹੀਂ ਮਿਲਣਾ। ਉਹਨਾਂ ਨੇ ਪੀਏ ਕਿਉਂ ਰੱਖੇ ਫਿਰ? ਜੇ ਇੰਨੇ ਪੜ੍ਹੇ ਲਿਖੇ ਪੀਏ ਕਿਉਂ ਰੱਖੇ? ਉਹ ਵੀ ਅਨਪੜ੍ਹ ਹੀ ਆ, ਖਾਲੀ ਉਹ ਸਮਝਦਾਰੀ ਜ਼ਿਆਦਾ ਵਾ। ਪੀਏ ਸਾਹਿਬ ਨੂੰ ਸਮਝਾਉਂਦੇ, ਸਰ ਤੁਸੀਂ ਸਵੇਰੇ ਆ ਕਹਿਣਾ, ਤੇ ਹੁਣ ਸਾਡੇ ਵਰਗਾ ਬੰਦਾ ਬੇਝਿਜਕ ਹੋ ਕੇ ਬੋਲਦਾ ਵਾ।
ਮੌਜੂਦਾ ਸਰਕਾਰ ਵੱਲੋਂ
ਦੱਸਾਂ, ਹੁਣ ਇਹ ਗਰੀਬਾਂ ਦਾ ਕਿੱਦਾਂ ਖੂਨ ਪੀ ਰਹੇ, ਮੈਂ ਦੱਸ ਨਹੀਂ ਸਕਦਾ। 600 ਪ੍ਰੋਫੈਸਰ ਦੀ ਨੌਕਰੀ ਖਾਲੀ ਹੈ ਜੀ।
ਬਾਈ ਸੁਣਦੇ ਸਾਰ ਤੁਹਾਡੇ ਘਰ ਦੀ ਬਿਜਲੀ ਕੱਟੀ ਗਈ, ਕੀ ਕਰੋਗੇ?
ਤੇ ਮੈਂ ਕਹਿੰਦਾ ਵੀ ਸਾਰੇ ਹਿੰਦੁਸਤਾਨ ਦੀ ਕੱਟੀ ਜਾਵੇ। ਜੇ ਇੰਨਾ ਦਮ ਸੀਗਾ, ਪਾਕਿਸਤਾਨ ਬਾਰੇ ਕਿਉਂ ਨਹੀਂ ਬੋਲੇ? ਹੈਂ? ਜੇ ਮੈਂ ਜਿੱਤੇ, ਮੇਰੀ ਗੱਲ ਸੁਣ, ਜੇ ਮੈਂ ਜਿੱਤਿਆ ਤੇ ਪਾਕਿਸਤਾਨ ਨੇ ਸੜ ਕੇ ਸੁਆਹ ਹੋ ਜਾਣਾ ਵਾ। ਇਹ ਦੇਖ ਲਓ, ਜੇ ਤੁਸੀਂ ਪਾਕਿਸਤਾਨ ਨੂੰ ਸਾੜਨਾ ਚਾਹੁੰਦੇ ਹੋ, ਪਾਕਿਸਤਾਨ ਨੂੰ ਟਕਰਾਅ ਦੇਣਾ ਚਾਹੁੰਦੇ ਹੋ, ਤੇ ਮੈਨੂੰ ਜਿਤਾ ਦਿਓ।
ਹਿੰਦੁਸਤਾਨ ਦਾ
ਪਾਕਿਸਤਾਨ 2000 ਲਾਈਵ 'ਚ ਬੰਦਾ ਕਹਿ ਰਿਹਾ ਸੀ ਨੀਟੂ ਨੇ ਨਹੀਂ ਜਿੱਤਣਾ। ਮੈਂ ਕਿਹਾ ਜੇ ਮੈਂ ਜਿੱਤ ਗਿਆ, ਤੇ ਕਹਿੰਦੇ ਤੂੰ ਜਿੱਤ ਨਹੀਂ ਸਕਦਾ। ਉਹ ਮੈਨੂੰ ਐਨਆਰਆਈ ਰਿਪੋਰਟ ਕਿਸੇ ਨੇ ਬੰਦੇ ਨੇ ਭੇਜੀ ਤੇ ਐਨਆਰਆਈ ਰਿਪੋਰਟ ਕਹਿੰਦੀ ਗੁਪਤ ਵੋਟ ਜਿਹੜੀ ਹੈ ਨਾ, ਉਹ ਨੀਟੂ ਸ਼ਟਰਾਂ ਨੂੰ ਜਾ ਰਹੀ ਹੈ ਸਾਰੀ ਵੋਟ, ਤੇ ਸੰਜੀਵ ਅਰੋੜਾ ਵੀ ਹਾਰਦਾ ਪਿਆ ਤੇ ਆਸ਼ੂ ਵੀ ਹਾਰਦਾ ਪਿਆ।
ਵੋਟਰਾਂ ਨੂੰ।
ਤੇ ਮੈਨੂੰ ਸਾਰੇ ਜਿਤਾ ਦਿਓ ਬਸ ਏਦਾਂ ਹੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੇ ਵੋਟਾਂ ਪਾਤੀਆਂ ਸਮਝ ਲਓ।
ਪਾ ਦਿੱਤੀਆਂ ਜੀ।
ਜਿੱਤ ਗਏ।
ਭਗਵੰਤ ਮਾਨ ਜੀ ਆ ਰਹੇ ਆ, ਤੁਹਾਡੇ ਲਈ ਕੌਣ ਨੇ?
ਉਹ ਭਗਵੰਤ ਮਾਨ ਜੀ ਨੇ ਐਤਕੀਂ ਨਹੀਂ, ਐਤਕੀਂ ਨਿਰਾਸ਼ ਹੋ ਕੇ ਜਾਣਾ ਪੈਣਾ ਇੱਥੋਂ, ਕਿਉਂਕਿ ਪੰਜਾਬ ਦੀ ਜਨਤਾ ਬਿਲਕੁਲ ਖੁਸ਼ ਨਹੀਂ।
ਹਰ ਜਗ੍ਹਾ ਤੇ ਧੱਕਾ ਚੱਲ ਰਿਹਾ ਇਹਨਾਂ ਦਾ। ਤੇ ਜੇ ਆਸ਼ੂ ਦੀ ਗੱਲ ਕਰੀਏ ਤੇ ਉਹ ਕਹਿੰਦੇ ਚੰਨੀ ਸਾਹਿਬ।
ਦਫ਼ਤਰ ਕਿੱਥੇ ਤੁਹਾਡਾ?
ਦੇਖੋ, ਮੈਂ ਕਹਿੰਦਾ ਵੀ ਮੇਰਾ ਦਫ਼ਤਰ ਆਓ ਉੱਥੇ ਦੇਖੋ, ਆ ਪਾਣੀ ਵਾਲੀ ਟੈਂਕੀ ਲੱਗੇ।
ਉੱਪਰ?
ਹਾਂਜੀ, ਪਾਣੀ ਵਾਲੀ ਟੈਂਕੀ ਸਾਹਮਣੇ ਸਾਲ ਕਾਲਾ ਗੇਟ ਹੈਗਾ, ਉੱਥੇ ਮੈਂ ਘਰ ਲਿਆ। ਹੁਣ ਮੈਂ ਵੈਸਟ ਵਿੱਚ ਆ ਗਿਆ ਜੀ।
ਵਿੱਚ ਪਾਣੀ ਦੀ ਟੈਂਕੀਆਂ ਘੱਟੋ ਘੱਟ ਨਹੀਂ 100 ਤੋਂ ਉੱਪਰ।
5 ਨੰਬਰ ਥਾਣੇ ਲੱਗੇ ਜੀ। ਜੀ।
ਠੀਕ ਹੈ ਸਰ, ਓਕੇ।